ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ। ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਦੀ। ਜੇਕਰ ਗੱਲ ਕਰੀਏ Sukhbir Singh Badal ਦੀ, ਜਿਨ੍ਹਾਂ ਨੇ ਵੱਡਾ ਘਾਟਾ ਪਹਿਲਾਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਖਾਧਾ, ਫਿਰ ਬਾਈ ਦੀਆਂ ਤੇ ਫਿਰ ਉਸ ਤੋਂ ਬਾਅਦ ਲੋਕ ਸਭਾ ਦੀਆਂ ਚੋਣਾਂ 'ਚ। Sukhbir Singh Badal, ਜਿਨ੍ਹਾਂ ਦੇ ਪਿਤਾ ਜੀ ਮਰਹੂਮ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਪੰਜਾਬ ਦੇ ਵਿੱਚ ਆਪਣੀ ਖੇਤਰੀ ਪਾਰਟੀ ਨੂੰ ਉਹਨਾਂ ਨੇ ਜਿਹੜਾ ਹੈ ਪੱਕੇ ਪੈਰ ਜਮਾਏ ਹੋਏ ਸੀ। ਜੇਕਰ ਗੱਲ ਕਰੀਏ ਹਰ ਇੱਕ ਪਾਸੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਨਾਮ ਗੂੰਜਦਾ ਸਾਹਮਣੇ ਆਉਂਦਾ ਸੀ, ਪ੍ਰਕਾਸ਼ ਸਿੰਘ ਬਾਦਲ ਦੇ ਨਾਮ ਨੂੰ ਬਹੁਤ ਵੋਟਾਂ ਪੈਂਦੀਆਂ ਸੀ ਤੇ ਹਰ ਪਾਸੇ ਜਿਹੜਾ ਹੈ ਪ੍ਰਕਾਸ਼ ਸਿੰਘ ਬਾਦਲ ਨੂੰ ਬਿਨਾਂ ਸੀ ਕੀਤੇ ਲੋਕ ਜਿਹੜੇ ਨੇ ਵੋਟਾਂ ਪਾਉਣ ਜਾਂਦੇ ਸੀ, ਕਿੰਤੂ ਪਰੰਤੂ ਦਾ ਤਾਂ ਉੱਥੇ ਮਤਲਬ ਹੀ ਨਹੀਂ ਬਣਦਾ ਸੀ। ਲੇਕਿਨ ਹੌਲੀ ਹੌਲੀ ਜਿਸ ਤਰੀਕੇ ਦੇ ਨਾਲ ਉਹ ਸਾਰੀ ਪਾਰਟੀ ਦਾ ਜਿਹੜਾ ਹੈ ਕਰਤਾ ਧਰਤਾ Sukhbir Singh Badal ਦੇ ਹੱਥ ਵਿੱਚ ਆ ਗਿਆ। ਹੁਣ ਗੱਲ ਕਰਦੇ ਹਾਂ ਕਿ Sukhbir Singh Badal ਕੀ ਉਹ ਹੁਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਆਪਣੇ ਪੈਰ ਜਮਾ ਪਾਉਣਗੇ? ਜੇਕਰ ਗੱਲ ਕਰੀਏ ਪਿਛਲੀਆਂ ਜਿਹੜੀਆਂ ਨੇ ਚੋਣਾਂ ਦੀ, ਦੋ ਹਜ਼ਾਰ ਸਤਾਰਾਂ ਦੀ ਗੱਲ ਕਰ ਲਈਏ, ਬਾਈ ਦੀ ਗੱਲ ਕਰ ਲਈਏ, ਚੌਵੀ ਦੀਆਂ ਲੋਕ ਸਭਾ ਦੀ ਗੱਲ ਕਰ ਲਈਏ, ਉਹਨਾਂ ਨੇ ਸਿਰਫ ਘਾਟਾ ਖਾਧਾ ਸੀ, ਸਿਰਫ ਇਸ ਕਰਕੇ ਕਿਉਂਕਿ ਉਹਨਾਂ ਦੇ ਸਾਰੇ ਧੜੇ ਜਿਹੜੇ ਨੇ ਆਪਣੇ ਹੀ ਸਾਥੀ ਛੱਡ ਕੇ ਚਲੇ ਗਏ ਸੀ। ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਇਸ ਚੀਜ਼ ਦਾ ਫਾਇਦਾ ਚੱਕਿਆ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ, ਕਿਉਂਕਿ ਜਿਹੜੀ Sukhbir Singh Badal ਦੀ ਪਾਰਟੀ ਸੀ ਉਹਦੀ ਜਿਹੜੀ ਹੈ ਮਜ਼ਬੂਤ ਯਾਨੀ ਕਿ ਨੀਂਹ ਟੁੱਟ ਗਈ। ਉਹ ਨੀਂਹ ਟੁੱਟੀ ਤਾਂ ਹੁਣ ਕੀ ਉਹ Sukhbir Singh Badal ਉਸ ਨੀਂਹ ਨੂੰ ਦੁਬਾਰਾ ਉਹਨਾਂ ਦਾ ਗੱਠਜੋੜ ਕਰ ਪਾਉਣਗੇ? ਕਿਉਂਕਿ Sukhbir Singh Badal ਵਾਸਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣੀਆਂ ਬਹੁਤ ਹੀ ਜ਼ਰੂਰੀ ਹੋ ਗਈਆਂ ਨੇ। ਇੱਕ ਪਾਸੇ ਅਸ਼ਵਨੀ ਕੁਮਾਰ ਵੀ ਹੁਣ ਜਿਹੜੇ ਨੇ ਛੱਡ ਕੇ ਚਲੇ ਗਏ ਨੇ ਪਾਰਟੀ ਨੂੰ, ਸੌਰੀ ਜਿਹੜੇ ਨੇ ਅਨਿਲ ਜੋਸ਼ੀ, ਉਹ ਵੀ ਕਾਂਗਰਸ ਪਾਰਟੀ 'ਚ ਛੱਡ ਕੇ ਚਲੇ ਗਏ ਨੇ। ਦੂਸਰੇ ਪਾਸੇ ਜੇਕਰ ਗੱਲ ਕਰੀਏ ਕਾਫੀ ਉਹਨਾਂ ਦੇ ਆਪਣੇ ਹੀ ਧੜੇ ਨੂੰ ਛੱਡ ਕੇ ਵੱਖਰੀ ਕਈਆਂ ਨੇ ਪਾਰਟੀ ਬਣਾ ਲਈ, ਕਈ ਪਾਰਟੀ ਆਪਣੀ ਪਾਰਟੀ ਬਣਾ ਕੇ ਬਹਿ ਗਏ ਨੇ। ਜੇਕਰ ਗੱਲ ਕਰੀਏ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀ ਪਾਰਟੀ ਦੇ ਵਿੱਚ ਬੀਬੀ ਜਗੀਰ ਕੌਰ ਨੇ, ਬਹੁਤ ਮਤਲਬ ਨਾਮੀ ਧਾਮੀ ਨਾਮ ਨੇ ਜਿਨ੍ਹਾਂ ਨੇ ਆਪਣੀ ਪਾਰਟੀ ਬਣਾ ਲਈ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਕਈ ਕਾਂਗਰਸ 'ਚ ਚਲੇ ਗਏ, ਕਈ ਬੀਜੇਪੀ ਦੇ ਵਿੱਚ ਚਲੇ ਗਏ, ਕਈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਵਿੱਚ ਚਲੇ ਗਏ। ਯਾਨੀ ਕਿ Sukhbir Singh Badal ਨੂੰ ਦਿਨ ਬ ਦਿਨ ਡਾਊਨ ਹੁੰਦੇ ਗਏ। ਇੱਕ ਤਾਂ ਉਹ Sukhbir Singh Badal ਦੇ ਪਿਤਾ ਜੀ ਨੇ ਜਿਹੜੀ ਪਾਰਟੀ ਨੂੰ ਇੱਕ ਸਿਰਾ ਦਿੱਤਾ ਸੀ, ਉਹ ਪਾਰਟੀ ਦਿਨ ਬ ਦਿਨ Sukhbir Singh Badal ਦੇ ਹੱਥੋਂ ਖਿਸਕਦੀ ਨਜ਼ਰ ਆ ਰਹੀ ਹੈ। ਹਾਲਾਂਕਿ Sukhbir Singh Badal ਨੇ ਆਪਣੇ ਕਾਫੀ ਪੈਰ ਜਮਾਏ, ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਮਦਦ ਕੀਤੀ, ਲੇਕਿਨ ਉਹ ਮਦਦ ਕਿਸੇ ਕੰਮ ਸਾਰ ਨਹੀਂ ਦਿਖਾਈ ਦੇ ਰਹੀ, ਕਿਉਂਕਿ ਸੁਖਬੀਰ ਸਿੰਘ ਬਾਦਲ ਲੋਕਾਂ ਨੇ ਸਮਝਿਆ ਸੀ ਇਹ ਪੰਥਕ ਪਾਰਟੀ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਇਹ ਘਰ ਦੀ ਪਾਰਟੀ ਬਣਾ ਲਈ। ਇਹ ਆਮ ਹੀ ਪੰਥ ਦੇ ਨਾਲ ਜੁੜੇ ਹੋਏ ਲੋਕ ਬੋਲਦੇ ਨਜ਼ਰ ਆਉਂਦੇ ਨੇ। ਪੰਥਕ ਤੋਂ ਵੀ ਉਹਨਾਂ ਨੂੰ ਨਕਾਰਿਆ ਗਿਆ, ਉਹਨਾਂ ਨੇ ਜਿਹੜੇ ਹੁਕਮਨਾਮਿਆਂ ਦੀ ਵੀ ਪਾਲਣਾ ਨਾ ਕੀਤੀ। ਸਭ ਤੋਂ ਵੱਡੀ ਗਲਤੀ ਸੁਖਬੀਰ ਸਿੰਘ ਬਾਦਲ ਦੀ ਸੀ। ਲੇਕਿਨ ਹੁਣ ਗੱਲ ਕਰਦੇ ਹਾਂ ਕਿ ਪੁਨਰ ਸੁਰਜੀਤ ਕਰਨ ਵਾਸਤੇ ਹੁਣ ਜਿਹੜਾ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਜੇ ਉਹ ਧੜੇ ਇਕਜੁੱਟ ਹੋ ਜਾਣ ਤਾਂ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਪੈਰ ਲੱਗ ਸਕਦੇ ਨੇ, ਕਿਉਂਕਿ ਉਹ ਧੜਿਆਂ ਨੂੰ ਇਕੱਠਾ ਕਰਨਾ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਉਹ ਉਹਦੇ ਉੱਤੇ ਜਿਹੜਾ ਹੈ ਕੰਮ ਵਰਕ ਕਰਨਾ ਹੈ, ਉਹ ਕਿਸ ਤਰੀਕੇ ਦੇ ਨਾਲ ਕਰਨਾ ਹੈ, ਉਹ ਸੁਖਬੀਰ ਸਿੰਘ ਬਾਦਲ ਨੂੰ ਸ਼ਾਇਦ ਹਜੇ ਤੱਕ ਸਮਝ ਨਹੀਂ ਆ ਰਿਹਾ। ਇੱਕ ਪਾਸੇ ਜੇਕਰ ਗੱਲ ਕਰੀਏ ਰਾਜੋਆਣੇ ਦੀ, ਜਿਹੜੇ ਨੇ ਉਹਨਾਂ ਨਾਲ ਜਿੱਥੇ ਮੁਲਾਕਾਤ ਹੋਈ ਹੈ, ਵੱਡੇ ਤੌਰ ਤੇ ਕਿਸਾਨ ਆਗੂ ਰਾਜੋਆਣੇ ਨਾਲ ਮਦਦ ਹੋਈ ਹੈ, ਤਾਂ ਹੁਣ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਉਹ ਕਿਸਾਨੀ ਆਗੂ ਇਹ ਆਗੂ ਨੂੰ ਹੁਣ ਇਹ ਚੀਜ਼ ਦੇ ਪਹਿਲੇ ਆਧਾਰ ਤੇ ਦਿੱਤੀ ਜਾਵੇ, ਜਿਹੜਾ ਉਹ ਸਾਰਿਆਂ ਦੇ ਜਿਹੜੀ ਅੰਦਰ ਬੰਦ ਕਮਰਿਆਂ ਦੇ ਵਿੱਚ ਮੀਟਿੰਗ ਹੋਈ ਹੈ ਬਲਬੀਰ ਸਿੰਘ ਰਾਜੋਆਣੇ ਨਾਲ, ਹੁਣ ਉਸ ਤਰੀਕੇ ਨਾਲ ਵੇਖਿਆ ਜਾਵੇ ਤਾਂ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨ ਆਗੂ ਰਾਜੋਆਣਾ ਪਾਰਟੀ ਦੇ ਵਿੱਚ ਜਾ ਸਕਦੇ ਨੇ ਤੇ ਉਹ ਪਾਰਟੀ ਦੀ ਵਾਗਡੋਰ ਨੂੰ ਸੰਭਾਲ ਸਕਦੇ ਨੇ, ਕਿਉਂਕਿ ਬੰਦ ਕਮਰਿਆਂ ਦੀਆਂ ਮੀਟਿੰਗ ਵਿੱਚ ਤਾਂ ਇਹੀ ਗੱਲਾਂ ਹੀ ਚੱਲਦੀਆਂ ਨੇ। ਹਾਲਾਂਕਿ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਸੁਖਬੀਰ ਸਿੰਘ ਬਾਦਲ ਵੱਲੋਂ ਨਹੀਂ ਕੀਤੀ ਗਈ, ਲੇਕਿਨ ਕਨਸੋਆਂ ਚਾਰੇ ਪਾਸੇ ਇਹੀ ਚੱਲਦੀਆਂ ਨਜ਼ਰ ਆ ਰਹੀਆਂ ਨੇ। ਦੂਸਰੇ ਪਾਸੇ ਇਹ ਪਾਰਟੀਆਂ ਇਕਜੁੱਟ ਹੁੰਦੀਆਂ ਕਿ ਨਹੀਂ ਹੁੰਦੀਆਂ, ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਜੇਕਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਆਪਣੇ ਪੈਰ ਜਮਾਉਣੇ ਨੇ ਤਾਂ ਉਹਨੂੰ ਜਮਾਉਣ ਵਾਸਤੇ ਇਕਜੁੱਟ ਬਾਕੀ ਧੜਿਆਂ ਨੂੰ ਵਾਪਸ ਲਿਆਉਣ ਦੀ ਕਾਫੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।